ਚੋਣ ਪ੍ਰਚਾਰ ਦਾ ਅੱਜ ਆਖਰੀ ਦਿਨ ਹੈ। ਹਰ ਪਾਰਟੀ ਦੇ ਵੱਲੋਂ ਆਪਣਾ ਵੱਧ ਤੋਂ ਵੱਧ ਜ਼ੋਰ ਲਗਾਇਆ ਜਾ ਰਿਹਾ ਹੈ। ਤਸਵੀਰਾਂ ਡੇਰਾ ਬਾਬਾ ਨਾਨਕ ਹਲਕੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਰੋਡ ਸ਼ੋਅ ਦੇ ਦੌਰਾਨ ਆਮ ਆਦਮੀ ਪਾਰਟੀ ਅਤੇ ਕਾਂਗਰਸੀ ਵਰਕਰ ਆਹਮੋ ਸਾਹਮਣੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਵੇਖ ਸਕਦੇ ਹੋ ਕਿ ਵਰਕਰਾਂ ਦੇ ਵੱਲੋਂ ਉੱਚੀ ਉੱਚੀ ਚੀਕਾਂ ਵੀ ਮਾਰੀਆਂ ਜਾ ਰਹੀਆਂ ਨੇ ਤੇ ਹਾਲਾਂਕਿ ਉਹਨਾਂ ਨੂੰ ਕਿਹਾ ਵੀ ਜਾ ਰਿਹਾ ਕਿ ਉਹ ਜਾਬਤੇ ਦੇ ਵਿੱਚ ਰਹਿਣ, ਪਰ ਇਸ ਦੇ ਬਾਵਜੂਦ ਵੀ ਵਰਕਰ ਕਾਫੀ ਜ਼ਿਆਦਾ ਹੁੱਲੜਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਨੇ।
ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਬੜੇ ਡਿਸਪਲਿਨ ਦੇ ਨਾਲ ਸਾਰਿਆਂ ਨੇ ਜਾਣਾ ਔਰ ਆਪਣੇ ਹੱਥ ਸਾਰੇ ਖੜੇ ਹੋ ਜਾਓ। ਅਗਲੇ ਬੰਨੇ ਆਮ ਆਦਮੀ ਪਾਰਟੀ ਵਾਲੇ ਵੀ ਆ ਰਹੇ ਆ, ਆਪਾਂ ਆਪਣਾ ਡਿਸਪਲਿਨ ਚ ਰਹਿਣਾ ਔਰ ਕਿਸੇ ਨੇ ਹੂਟਿੰਗ ਨਹੀਂ ਕਰਨੀ, ਚੀਕਾਂ ਨਹੀਂ ਮਾਰਨੀਆਂ। ਬੜੇ ਉਹ ਚੁੱਪ ਕਰੋ। ਬਾਬੀ ਸਾਰਿਆਂ ਨੂੰ ਬੇਨਤੀ ਹੈ ਕਿ ਖੱਬੇ ਬੰਨੇ ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਪੰਜੇ ਵਾਲਾ ਖਾ ਗਿਆ। ਸਾਰਿਆਂ ਨੂੰ ਬੇਨਤੀ ਹੈ, ਖੱਬੇ ਹੱਥ ਕਰ ਲਓ, ਖੱਬੇ ਹੱਥ, ਸਾਰੇ ਖੱਬੇ ਹੱਥ ਕਰ ਲਓ, ਖੱਬੇ ਹੱਥ। ਕਾਂਗਰਸ ਪਾਰਟੀ ਵਾਲੇ ਸਾਰੇ ਉਹ ਹੱਥ ਜੋੜਦੇ ਹੀ। ਖੱਬੇ ਹੱਥ ਕਰਕੇ।
ਇਸ ਮੌਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਲੋਕ ਪਰਿਵਾਰਵਾਦ ਦਾ ਅੰਤ ਕਰਕੇ ਗੁਰਦੀਪ ਰੰਧਾਵੇ ਨੂੰ ਵੱਡੀ ਲੀਡ ਨਾਲ ਜਿਤਾਉਣਗੇ।
ਅਸੀਂ ਰੋਡ ਸ਼ੋਅ ਥੋੜਾ ਕਰ ਰਹੇ, ਮੈਂ ਤੇ ਸ਼ੈਰੀ ਕਲਸੀ, ਅਸੀਂ ਦੋ ਜਣੇ ਗੁਰਦੀਪ ਰੰਧਾਵਾ ਜੀ ਦੇ ਹੱਕ ਦੇ ਵਿੱਚ ਬੇਨਤੀ ਕਰ ਰਹੇ ਹਾਂ ਲੋਕਾਂ ਨੂੰ ਔਰ ਬਹੁਤ ਵਧੀਆ ਰਿਸਪੌਂਸ ਹੈ। ਬਹੁਤ ਵੱਡੀ ਲੀਡ ਤੇ ਆਮ ਆਦਮੀ ਪਾਰਟੀ ਜਿੱਤੂਗੀ ਔਰ ਪਹਿਲੀ ਵਾਰ ਡੇਰੇ ਦੇ ਵਿੱਚ ਸੱਠ ਸਾਲ ਪੁਰਾਣਾ ਪਰਿਵਾਰਵਾਦ ਤੇ ਹੰਕਾਰ ਦਾ ਜਿਹੜਾ ਅੰਤ ਹੋ ਜਾਊਗਾ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਮਦਦ ਕੀਤੀ ਹੈ ਔਰ ਉਹਨਾਂ ਨੇ ਇੱਕ ਚੰਗੀ ਸੋਚ ਦੀ ਮਦਦ ਕੀਤੀ ਹੈ, ਕਿਉਂਕਿ ਜਿੰਨਾ ਗੁੰਡਾਗਰਦੀ, ਜਿੰਨਾ ਹੰਕਾਰ ਸੁਖੀ ਰੰਧਾਵਾ ਜੀ ਨੇ ਉਹਦੇ ਪਰਿਵਾਰ ਨੇ ਇੱਥੇ ਬੁਲਾਇਆ, ਉਸ ਚੀਜ਼ ਨੂੰ ਖਤਮ ਕਰਨ ਵਾਲੇ ਸਾਰੇ ਡੇਰੇ ਦੇ ਲੋਕ ਇਕੱਠੇ ਹੋ ਗਏ। ਤੇ ਕਾਂਗਰਸੀਆਂ ਦੀ ਸ਼ਰਾਬ ਬੜੀ ਕੀ ਕਾਂਗਰਸੀ ਇਹੋ ਕੰਮ ਕਰਦੇ ਆ, ਤੁਹਾਨੂੰ ਪਤਾ ਹੀ ਆ। ਅਸੀਂ ਤਾਂ ਲੋਕਾਂ ਨੂੰ ਕਿਹਾ ਇਹਨਾਂ ਦੇ ਛੱਡ ਦੋ, ਉਹਦਾ ਅਹ, ਪੂਰਾ ਇਸ ਵੇਲੇ ਟਾਈਟ ਕੀਤਾ ਕੰਮ ਵੀ ਸ਼ਰਾਬ ਵਗੈਰਾ ਕੋਈ ਵੰਡ ਨਾ ਸਕੇ, ਪਰ ਇਹ ਤੁਹਾਨੂੰ ਪਤਾ ਹਟਦੇ ਆ ਕਾਂਗਰਸੀ, ਇਹਨਾਂ ਪੈਸੇ ਵੰਡਣੇ ਹੁੰਦੇ ਆ, ਸ਼ਰਾਬ ਵੰਡੀ ਜਾਣ ਜੋ ਮਰਜ਼ੀ, ਪਰ ਡੇਰੇ ਵਾਲਿਆਂ ਨੇ ਮਨ ਬਣਾ ਲਿਆ ਕਿ ਸੱਠ ਸਾਲਾਂ ਪੁਰਾਣਾ ਪਰਿਵਾਰਵਾਦ ਤੇ ਹੰਕਾਰ ਦਾ ਅੰਤ ਹੋ ਜੂ।
ਤੁਸੀਂ ਦੇਖ ਸਕਦੇ ਹੋ ਕਿ ਇਸ ਦੌਰਾਨ ਕਾਂਗਰਸ ਦੇ ਲੀਡਰ ਬਰਿੰਦਰਮੀਤ ਸਿੰਘ ਪਾਹੜਾ ਨਜ਼ਰ ਆ ਰਹੇ ਨੇ ਤੇ ਉਧਰੋਂ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ ਸ਼ੈਰੀ ਕਲਸੀ ਨਜ਼ਰ ਆ ਰਹੇ ਨੇ ਤੇ ਪੁਲਿਸ ਦੇ ਵੱਲੋਂ ਦੋਵਾਂ ਕਾਫਲਿਆਂ ਨੂੰ ਸੇਫਲੀ ਉਸ ਥਾਂ ਤੋਂ ਲੰਘਾ ਦਿੱਤਾ ਗਿਆ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, punjabi lok channel.